ਦਿਨ ਚੜ੍ਹ ਚੁੱਕਿਆ ਤੇ ਸਮਾਂ ਹੋ ਚੁੱਕਿਆ ਕਰੀਬ 6:45 ਦੇ। ਦਿਨ ਅੱਜ ਸੋਮਵਾਰ ਦਾ 15 ਸਤੰਬਰ 2025। ਤੇ ਭਾਈ ਜੀ ਸੜਕ ਦੇ ਦੇਖਦੇ ਦੇਖਦੇ ਭਾਈ ਦਿਨ ਚੜ੍ਹ ਆਇਆ ਹਨਾ। ਬਹੁਤ ਟਾਈਮ ਦੇ ਉੱਠੇ ਆ, 5, 4:30 ਵਜੇ ਦੇ ਉੱਠ ਰਹੇ ਸੀਗੇ। ਹੁਣ ਆਪਾਂ ਜਾਣ ਦੀ ਤਿਆਰੀ ਆ, ਮਨੀਸ਼ ਨੂੰ ਉਡੀਕੀ ਜਾਂਦੇ, ਮਨੀਸ਼ ਭਾਈ ਮੰਜਣ ਕਰੀ ਜਾਂਦਾ। ਬਾਕੀ ਗਟਾਰਾਂ ਵੀ ਭਾਈ ਆਪਦਾ ਭੁਜੀਆ ਵਗੈਰਾ ਉਡੀਕਦੀਆਂ, ਮਤਲਬ ਚਾਰਾਂ ਉੱਡ ਗਈਆਂ ਭਾਈ। ਬਾਕੀ ਚੱਲਦੇ ਆ, ਜਦ ਮਿਰਜ਼ਾਪੁਰ ਪਹੁੰਚ ਜਾਣਾ ਵਾ, 100 ਕੁ ਕਿਲੋਮੀਟਰ ਦਾ ਇੱਥੋਂ ਸਫ਼ਰ ਆ। ਬਾਕੀ ਵਧੀਆ ਇੱਥੇ ਜੀ ਲੱਗਿਆ ਰਹਿੰਦਾ ਢਾਬੇ ਤੇ। ਇੱਥੇ ਆਪਾਂ ਰਾਤ ਸੁੱਤੇ ਸੀ ਉਦਣ ਵਾਲੀ ਜਗ੍ਹਾ ਤੇ, ਕੂਲਰ ਵਿਦ ਪਾਣੀ ਨਾਲ ਭਰਿਆ ਹੋਇਆ। ਤੇ ਚੱਲਾਂਗੇ ਭਾਈ ਹੁਣ। ਪਿਆਜ਼ ਵਾਲੇ ਪਰੌਂਠੇ ਛਕਣ ਤੋਂ ਬਾਅਦ ਹੁਣ ਚਾਹ ਚੱਲ ਰਹੀ ਆ। ਅਖਬਾਰ ਵੀ ਆ ਗਿਆ ਭਾਈ, ਦੈਨਿਕ ਜਾਗਰਣ। ਤੇ ਬਾਕੀ ਸਾਰੇ ਗੱਲੀਂ ਲੱਗੇ ਹੋਏ ਨੇ, ਕੋਈ ਮੋਬਾਈਲ ਦੇ ਵਿੱਚ ਬਿਜੀ ਆ, ਕਿਉਂਕਿ ਆਪਾਂ ਨੂੰ ਪਸੰਦ ਆ ਗੁਜੀਆ। ਤੇ 8 ਵੱਜਣ ਵਾਲੇ ਆ, ਮਨੀਸ਼ ਦੀ ਵੇਟ ਆ ਭਾਈ, ਫਿਰ ਜਾਣਾ ਆਪਾਂ ਹਨਾ। ਤੇ ਆ ਫੇਰ ਆ ਗਈਆਂ ਭਾਈ। ਕਫਾਂ ਚੜਾਉਂਦਾ ਫਿਰਦਾ ਮਨੀਸ਼ ਹੈ ਵੀ ਭਾਈ, ਹੁਣ ਇਹ ਜਾਂਦੇ ਆ ਕਿਵੇਂ ਨਾ ਕਿਵੇਂ ਫੜ ਫੜ ਕੇ ਰੋਕ ਲਾਂ, ਤਾਂ ਚੜਾਉਂਦਾ ਕਫਾਂ। ਪਰ ਭਾਈ ਚਲੋ, ਲੈ ਗੋਲਡੀ ਤੇਰਾ ਸਾਈਕਲ ਪਾਸੇ ਕਰਾਂ ਮਾੜਾ ਜਿਹਾ।
ਆ ਗਿਆ ਲੈਣ ਦਾ ਆ ਗਿਆ ਟਾਈਮ।
ਚੱਲ ਪਏ ਸੀ ਬਾਈ ਮਨੀਸ਼ ਕੋਲੋਂ ਤੇ ਚੱਲੇ ਆ ਹੁਣ ਭਾਈ ਮਿਰਜ਼ਾਪੁਰ ਵੱਲ ਨੂੰ। ਯੂਪੀ ਦੇ ਵਿੱਚ ਐਂਟਰ ਹੋ ਗਏ ਆ। ਪਹਿਲਾਂ ਆਪਾਂ ਬਾਰਡਰ ਤੇ ਰੁਕੇ ਹੋਏ ਸੀ, ਬਾਰਡਰ ਤੇ ਆ ਬਾਈਆਂ ਦਾ ਢਾਬਾ ਆਨੰਦਪੁਰ ਵਾਲਿਆਂ ਦਾ। 35 ਕਿਲੋਮੀਟਰ ਆ ਗਏ ਆ ਤੇ 65 ਕਿਲੋਮੀਟਰ ਆਪਣਾ ਜਾਂ 67 ਕਿਲੋਮੀਟਰ ਰਹਿ ਗਿਆ ਵਾ ਤੇ ਕੱਢ ਦਾਂਗੇ ਥੋੜ੍ਹੇ ਜਿਹੇ ਟਾਈਮ 'ਚ। ਤੇ ਬਾਕੀ ਮੌਸਮ ਠੰਡਾ ਵਾ, ਵਧੀਆ ਭਾਈ, ਸਾਰਾ ਸੋਹਣਾ ਚੱਲੀ ਜਾਂਦਾ।
8:30 ਵਜੇ ਆਪਾਂ ਚੱਲੇ ਸੀ ਤੇ 12 ਵੱਜ ਚੁੱਕੇ ਨੇ ਸਹੀ। ਤੇ ਤੁਸੀਂ ਹਿਸਾਬ ਲਾ ਲਓ ਵੀ ਭਾਈ, ਇੱਕ ਮਿੰਟ ਖੁਰਕ ਲੈਣ ਦੇ ਮੈਨੂੰ ਫਿਰ। ਗੋਲਡੀ ਕੋਲੋਂ ਗੁਰਦੁਆਰਾ ਸਾਹਿਬ ਰਹਿ ਗਿਆ 55 ਕਿਲੋਮੀਟਰ, ਮੇਰੇ ਕੋਲੋਂ ਰਹਿ ਗਿਆ 48 ਕਿਲੋਮੀਟਰ। ਤੇ ਪਤਾ ਨਹੀਂ ਇੰਨਾ ਗੈਪ ਕਿਵੇਂ ਪਾਇਆ ਭਾਈ ਆਪਾਂ। ਮੈਂ ਤਾਂ ਚੱਲ ਉਹਨੂੰ ਫੋਨ ਲਾ ਕੇ ਪੁੱਛਿਆ, ਕਹਿੰਦਾ ਕਿੱਥੇ ਆਏ ਕਰਕੇ, ਕਹਿੰਦਾ ਮੈਨੂੰ ਤਾਂ ਭਾਈ ਕਿਸੇ ਨੇ ਰੋਕ ਲਿਆ ਸੀ। ਮੈਂ ਕਿਹਾ ਚਲੋ ਵਧੀਆ ਗੱਲ ਆ ਭਾਈ, ਰਾਹ 'ਚ ਲੋਕ ਮਦਦ ਕਰਦੇ ਨੇ। ਤੇ ਬਾਕੀ ਆਪਾਂ ਹੁਣ ਤੱਕ ਆਪਾਂ ਮਨੀਸ਼ ਦੇ ਹੋਟਲ ਤੋਂ ਚੱਲੇ ਸੀਗੇ, ਨਵਾਤਪੁਰ ਤੇ ਬਾਰਡਰ ਵਾਲਾ ਰੋਡ ਯੂਪੀ ਬਿਹਾਰ ਦੇ ਨਿਊ ਖਾਲਸਾ ਹੋਟਲ ਤੋਂ ਚੱਲੇ ਸੀਗੇ ਤੇ ਹੁਣ ਤਾਈਂ ਆਪਣਾ 52 ਕਿਲੋਮੀਟਰ ਹੋ ਚੁੱਕਿਆ। 9, 10, 11 ਤੇ 12, 3.5 ਘੰਟਿਆਂ ਦੇ ਵਿੱਚ 50 ਕਿਲੋਮੀਟਰ ਆਪਣਾ ਡਨ ਹੋ ਗਿਆ ਭਾਈ। ਮਤਲਬ ਜੇ ਮੈਂ ਇਕੱਲਾ ਹੁੰਦਾ ਤਾਂ ਮੈਂ ਸ਼ਾਇਦ 200, 220, 30 ਇੰਨਾ ਨਿਕਲਣਾ ਸੀਗਾ ਆਪਣਾ। ਚਲੋ ਬਾਕੀ ਕੋਈ ਦਿੱਕਤ ਨਹੀਂ, ਆਪਾਂ ਹੌਲੀ ਹੌਲੀ ਚੱਲੀ ਜਾਂਦੇ ਆ। ਤੇ ਬਾਕੀ ਰੋਡ ਇਹ 6 ਲਾਈਨ ਆ, ਇਹਦੇ ਤੇ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। 4 ਲਾਈਨ ਤੇ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਪੂਰਾ ਮਜ਼ਾ। ਇੱਥੇ ਕੋਈ ਥੱਲੇ ਉਤਰ ਕੇ ਮੈਂ ਕੋਈ ਦੁਕਾਨ ਦਕੂਨ ਦੇਖ ਲਾਂ, ਗੋਲਡੀ ਨੂੰ ਹਜੇ ਟਾਈਮ ਲੱਗੂਗਾ, ਨਹੀਂ ਫਿਰ ਮੈਂ ਇੱਥੇ ਹੀ ਖੜਦਾ ਯਾਰ, ਮੇਰਾ ਤਾਂ ਮਨ ਇੱਥੇ ਹੀ ਖੜਨ ਦਾ ਭਾਈ। ਚਲੋ ਕੋਈ ਨਾ, ਆ ਜਾਣ ਦੋ ਗੋਲਡੀ ਨੂੰ। ਬਾਈਆਂ ਨਾਲ ਗੁੱਡੇ ਖਾਦੇ ਆ ਹੁਣ।
यादों के लिए।
ਮੀਂਹ ਪੂਰਾ ਲੈ ਪਿਆ ਸੀ ਭਾਈ, ਪਰ 2-3 ਮਿੰਟ ਹੀ ਪਿਆ ਤੇ ਬਾਕੀ ਸਾਰਾ ਵਧੀਆ ਚੱਲੀ ਜਾਂਦਾ। ਤੇ ਮਿਰਜ਼ਾਪੁਰ ਰਹਿ ਗਿਆ 10 ਕਿਲੋਮੀਟਰ, ਟਾਈਮ ਹੋਣ ਵਾਲਾ 4:30 ਖਣੀ 4 ਵਜੇ ਦੇ ਕਰੀਬ ਹੋ ਗਿਆ ਹੋਊਗਾ ਟਾਈਮ। ਬਾਕੀ ਜਾਈ ਜਾਂਦੇ ਆ। ਆ ਬਈ ਗੁਰਦੁਆਰਾ ਸਿੰਘ ਸਭਾ ਮਿਰਜ਼ਾਪੁਰ। ਤੇ ਹੁਣ ਪੁੱਛਦੇ ਆ ਰਿਹਾਇਸ਼ ਬਾਰੇ, ਪੁੱਛਦੇ ਆ ਜੀ। ਇਹ ਸੀਗੇ ਬਾਈ ਆਪਾਂ ਮਿਰਜ਼ਾਪੁਰ ਗੁਰਦੁਆਰਾ ਸਾਹਿਬ ਤੇ ਆਪਾਂ ਨੂੰ ਮਿਲ ਗਿਆ ਰੂਮ ਤੇ ਸਮਾਨ ਆਪਾਂ ਖੜਿਆ ਰੱਖਿਆ ਤੇ ਵਧੀਆ ਗੁਰਦੁਆਰਾ ਸਾਹਿਬ ਮੈਨੇਜ ਕੀਤਾ ਹੋਇਆ। ਇਹ ਸਿੰਘ ਸਭਾ ਕਮੇਟੀ ਆ ਸਾਰੀ ਇੱਥੇ ਬਈ। ਬਹੁਤ ਸੋਹਣਾ ਕਮਰਾ ਦੇਖੋ। ਇਹ ਬਾਬਾ ਜੀ ਕਹਿੰਦੇ ਤੁਹਾਨੂੰ ਫ੍ਰੀ ਆ। ਅੱਛਾ ਕੋਈ ਠੀਕ ਆ, ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਨਹਾ ਧੋ ਕੇ ਬਾਜ਼ਾਰ 'ਚ ਦੇਖਦੇ ਆ ਜਾ ਕੇ, ਰੋਟੀ ਰਾਟੀ ਖਾਣੀ ਆ ਕਿਉਂਕਿ ਅੱਜ ਆਪਾਂ ਖਾਧੀ ਨਹੀਂ। ਤੇ ਚੱਲਦੇ ਆ ਹੁਣ ਆਪਾਂ, ਕੋਈ ਦਿੱਕਤ ਨਹੀਂ। ਵਾਹਿਗੁਰੂ।
ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਅੰਦਰ ਦਰਬਾਰ ਸਾਹਿਬ 'ਚ
ਚੱਲਦੇ ਆ ਭਾਈ।
ਮਿਲਦੇ ਮੱਥਾ।
ਵਾਹਿਗੁਰੂ।
ਆਦਿ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ।
ਚਲੋ ਕਰਦੇ ਆ ਭਾਈ ਸ਼ੁਰੂ ਤੇ ਦੇਖਦੇ ਆ ਕਿਹੋ ਜਿਹਾ ਸਵਾਦ ਆ। ਬਾਕੀ ਅਚਾਰ ਜ਼ਰੂਰ ਮੰਗਾਵਾਂਗੇ ਮਾਈ ਤੋਂ ਆਪਾਂ।
ਦਾਲ ਤਾਂ ਵਧੀਆ ਸਵਾਦ ਬਣੀ ਵੀਰ। ਗਰਮ ਆ ਥੋੜੀ ਇਹ ਹਿਸਾਬ ਨਾਲ ਕਿਤੇ।
ਸਵਾਦ ਬਣੀ ਹੁੰਦਾ। ਪ੍ਰਸ਼ਾਦਾ ਛਕ ਕੇ ਆ ਚੁੱਕੇ ਆ ਵਾਪਸ ਗੁਰਦੁਆਰਾ ਸਾਹਿਬ ਨੂੰ ਤੇ ਜਾ ਕੇ ਰੈਸਟ ਕਰਦੇ ਆ ਭਾਈ। ਚੱਲੇ ਆ ਭਾਈ ਗੁਰਦੁਆਰਾ ਸਿੰਘ ਸਭਾ ਮਿਰਜ਼ਾਪੁਰ ਤੋਂ ਖਣੀ ਹਨੂਮਾਨਾ ਕਿ ਉਸ ਸਾਈਡ ਜਾਣਾ ਅੱਜ ਆਪਾਂ। 80 ਕੁ ਕਿਲੋਮੀਟਰ ਜਾਵਾਂਗੇ। ਤਿਆਰ ਪਈ ਸਾਰਾ ਕੁਛ। ਆਪਾਂ ਚੱਲੇ ਆ ਹਨੂਮਾਨਾ ਤੇ ਇੱਥੋਂ ਰਹਿ ਗਿਆ ਘੱਟੋ ਘੱਟ 56 ਕਿਲੋਮੀਟਰ ਦੇ ਲਾਗੇ ਆ। ਤੇ ਅੱਜ 16 ਸਤੰਬਰ ਦਿਨ ਮੰਗਲਵਾਰ ਦਾ 2025 ਤੇ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਸਫ਼ਰ ਆਪਣਾ ਵਧੀਆ ਹੋਣ ਵਾਲਾ, ਘਾਟੀਆਂ ਵਾਲਾ ਸਫ਼ਰ ਆ ਸਾਰਾ ਤੇ ਉਤਰਾਅ ਚੜ੍ਹਾਅ ਆਉਂਦੇ ਰਹਿਣਗੇ ਜ਼ਿੰਦਗੀ ਵਾਂਗੂ। ਤੇ ਬਾਕੀ ਇੱਧਰ ਮੁੰਡਾ ਲਿਊਬ ਲਾ ਰਿਹਾ। ਬਾਕੀ ਚਾਹ ਕਹੀ ਆ ਭਾਈ, ਚਾਹ ਹਜੇ ਬਣੀ ਨਹੀਂ ਤੇ ਮੈਂ ਕਿਹਾ ਬਈ ਪਹਿਲਾਂ ਇੱਕ ਗੁਲਾਬ ਜਾਮਣ ਖਵਾ ਦੇ, ਬਾਕੀ ਫੇਰ ਦੇਖਦੇ ਆ। ਗੁਜੀਆ ਇੱਥੇ ਮੈਨੂੰ ਦਿਖ ਗਿਆ ਸੀ, ਮੈਂ ਪਹਿਲਾਂ ਹੀ ਸੋਚ ਲਿਆ ਸੀ ਵੀ ਖਾਣਾ ਹੀ ਖਾਣਾ ਚਾਹ ਨਾਲ। ਤੇ ਚਾਹ ਤੁਹਾਨੂੰ ਪਤਾ ਹੀ ਆ ਫਿਰ ਉਹੀ ਹਾਲ ਹੈ ਤੇ ਗੁਜੀਆ ਨਾਲ ਹੈ। ਤੇ ਇੱਧਰ 20 20 40 ਲੱਖ ਮੁੰਡੇ ਦਾ। ਘਾਟੀ ਸ਼ੁਰੂ ਹੋ ਚੁੱਕੀ ਆ ਤੇ ਆਪਣਾ ਰਹਿ ਗਿਆ ਬਈ ਘੱਟੋ ਘੱਟ 25 ਮੰਗ 20 ਕਿਲੋਮੀਟਰ ਰਹਿ ਗਿਆ ਸਫ਼ਰ। ਅੱਜ ਆਪਾਂ ਰੁਕਾਂਗੇ ਹਨੂਮਾਨਾ। ਬਾਕੀ ਸੋਹਣਾ ਵੀ ਸ਼ੁਰੂ ਹੋ ਗਿਆ, ਇਹੀ ਆਪਾਂ ਨੂੰ ਪਸੰਦ ਹੈ। ਬਾਕੀ ਦੇਖਦੇ ਆ ਭਾਈ ਇਹ ਇਹੀ ਚੜ੍ਹਦੀ ਆ ਕਿ ਹੋਰ ਹੈ, ਕਿਉਂਕਿ ਸੜਕ ਉਹ ਸੜਕ ਦੀਂਦੀ ਹੋਣੀ ਤੁਹਾਨੂੰ।
ਹਨੁਮਾਨਾ ਰਹਿ ਗਿਆ ਇੱਥੋਂ 20 ਕਿਲੋਮੀਟਰ ਤੇ ਚੱਲਦੇ ਆ ਅੱਗੇ ਭਾਈ। ਚੜ੍ਹਾਈ ਆ ਨਜ਼ਾਰੇ ਵਾਲੀ, ਜਿਨ੍ਹਾਂ ਦੀ ਮੈਨੂੰ ਵੇਟ ਸੀ ਬਹੁਤ ਟਾਈਮ ਤੋਂ। ਤੇ ਵਧੀਆ 20 ਕਿਲੋਮੀਟਰ ਦਾ ਸਫ਼ਰ ਰਹਿ ਗਿਆ, ਹੌਲੀ ਹੌਲੀ ਕੱਢਾਂਗੇ। ਚੱਲਦੇ ਆ ਹੁਣ। ਪਿਛਲੀ ਸਾਰੀ ਚੜਾਈ ਚੜਨ ਤੋਂ ਬਾਅਦ ਤੇ ਹੁਣ ਸ਼ਾਇਦ ਢਲਾਣ ਆ ਗਈ ਆ। ਬਾਕੀ ਪਤਾ ਨਹੀਂ ਭਾਈ, ਦੇਖੋ ਆਪਾਂ ਇਹ ਰਾਹ ਤੇ ਪਹਿਲੀ ਵਾਰੀ ਆਏ ਆ ਜ਼ਿੰਦਗੀ 'ਚ। ਪਹੁੰਚ ਗਿਆ ਭਾਈ ਟੌਪ ਤੇ ਹਨਾ। ਇੱਧਰ ਤਾਂ ਛੋਟੀਆਂ ਛੋਟੀਆਂ ਪਹਾੜੀਆਂ ਹੀ ਆ। ਹੇਮਕੁੰਟ ਸਾਹਿਬ ਬਹੁਤ ਸੋਹਣੀ ਗੱਲਬਾਤ ਸੀਗੀ ਤੇ ਬਾਕੀ ਚਲੋ ਇਹ ਵੀ ਮਾੜਾ ਨਹੀਂ, ਧੂੰਆਂ ਜਿਹਾ ਚੜਿਆ ਪਿਆ ਹੋਰ ਹੀ। ਹੋ ਚੱਲ ਚੱਲੀਏ, ਚੱਲ ਉੱਡ ਚੱਲੀਏ ਭਾਈ। ਵਧੀਆ ਜਾਈ ਜਾਂਦੇ ਆ, ਪ੍ਰਸ਼ਾਦਾ ਛਕ ਲਿਆ ਤੇ ਚਾਹ ਨਹੀਂ ਪੀਤੀ ਬਸ, ਚਲੋ ਕੋਈ ਨਾ। ਬਾਕੀ ਹੁਣ ਨੋ ਪੈਡਲਿੰਗ ਜ਼ੋਨ, ਕਿਉਂਕਿ ਆ ਗਈ ਆ ਖੜੀ ਚੜਾਈ ਕੋਲਡ ਤੇ ਕੌਣ ਹੈ। ਤੇ ਬਾਕੀ ਸੋਹਣਾ ਵਿਊ ਤੇ ਸਾਈਡ ਦੀ ਗੱਡੀ ਲੰਘੂਗੀ ਹੁਣ ਸਾਡੇ। ਇਹ ਲੰਘ ਗਈ ਬਾਈ। ਡੀਪੀ ਹੋਟਲ ਤੇ ਆਪਾਂ ਰੁਕੇ ਆ ਤੇ ਆਪਾਂ ਨੂੰ ਕਮਰਾ ਮਿਲਿਆ ਭਾਈ 800 ਚ। ਤੇ ਬਾਕੀ ਵਧੀਆ ਇੱਥੇ ਖਾਣ ਪੀਣ ਦੇਖਦੇ ਆ ਆਪਾਂ ਸਾਰਾ। ਤੇ ਆ ਖੜਾ ਗੋਲਡੀ, ਸਮਾਨ ਲਈ ਨੇ ਕਮਰੇ ਚ ਲੈ ਜਾਂਦੇ ਆ।
ਅੰਦਰ ਸ਼ੈੱਡ ਦੇ ਵਿੱਚ ਲਾਤੇ ਆ ਸਾਈਕਲ। ਹੜੰਬਾ ਖੜਾ ਭਾਈ, ਕੈਂਡੋ ਫਾਰਮ ਖੜਾ। ਕਮਰਾ ਖੋਲਤਾ ਬਾਈਆਂ ਨੇ ਤੇ ਕਮਰੇ 'ਚ ਚੱਲਦੇ ਆ ਹੁਣ। 102 ਤੇ ਕਮਰਾ ਭਾਈ ਆਪਣਾ ਅੱਜ ਦਾ ਰਹਿਣ ਬਸੇਰਾ। ਬਾਕੀ ਐਕਸਟੈਂਸ਼ਨ ਨਿਕਲ ਚੁੱਕਿਆ। ਹੁਣ ਨਾ ਸੌਵਾਂਗੇ ਭਾਈ, ਹੁਣ ਸੌਵਾਂਗੇ।
ਬਿਲਕੁਲ ਸੌਵਾਂਗੇ।
ਹਾਂ, ਅੱਜ ਦਾ ਦਿਨ ਹੋ ਗਿਆ ਹੈ ਬਾਈ ਖਤਮ। ਤੇ ਭਾਜੀ ਹੁਣ ਤੁਹਾਨੂੰ ਕੀ ਦੱਸਗੇ ਵੀ ਵਧੀਆ ਚੱਲੀ ਜਾਂਦਾ ਸਾਰਾ ਕੁਝ, ਕੋਈ ਦਿੱਕਤ ਬਿਨਾਂ ਦਿੱਕਤ ਪਰੇਸ਼ਾਨੀ ਤੋਂ। ਤੇ ਬਾਕੀ ਆਪਾਂ ਕਮਰਾ ਲੈ ਲਿਆ ਸੀ, ਤੁਹਾਨੂੰ ਦੱਸਿਆ ਹੀ ਸੀਗਾ ਹਨਾ। ਹੋਰ ਮੈਂ ਕੀ ਕਹਿਣਾ ਸੀ ਭਾਈ ਵੀ ਦਿਨ ਦਿਨ ਵਾਸਤੇ ਕੋਈ ਚੱਕਰ ਨਹੀਂ ਰਾਹਾਂ 'ਚ, ਰਾਤ ਨੂੰ ਮਾੜਾ ਜਿਹਾ ਇੱਧਰ ਕੰਮ ਟੇਢਾ ਮੇਢਾ ਹੀ, ਕਿਉਂਕਿ ਘਾਟ ਆ ਜਾਂਦੇ ਨੇ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹ ਰੋਡ ਤੋਂ ਨਾ ਹੀ ਉਤਰ ਕੇ ਵੀ ਸ਼ਹਿਰ 'ਚ ਐਂਟਰ ਘੱਟ ਹੀ ਕਰੀਏ ਆਪਾਂ, ਸਿੱਧਾ ਵੀ ਹਜ਼ੂਰ ਸਾਹਿਬ ਹੀ ਨੰਦੇੜ ਹੀ ਉਤਰੀਏ ਹੈ ਨਾ ਜਾ ਕੇ। ਬਾਕੀ ਚਲੋ ਕੋਈ ਨਾ, ਅੱਜ ਦਾ ਦਿਨ ਵਧੀਆ ਲੰਘਿਆ, ਤੁਹਾਡਾ ਵੀ ਬਹੁਤ ਸੋਹਣਾ ਲੰਘਿਆ ਹੋਣਾ। ਤੇ ਬਾਕੀ ਮਿਲਦੇ ਹਾਂ ਆਪਾਂ ਕੱਲ੍ਹ ਦੇ ਵਲੌਗ 'ਚ। ਸਾਰੇ ਐਵੇਂ ਪਿਆਰ ਦਿੰਦੇ ਰਹੋ। ਬਾਕੀ ਬਈ ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ।